ਨੰਬਰਦਾਰਾਂ ਨੂੰ ਇਹਨਾਂ ਨੇ ਜਿਹੜਾ ਲਾਰਾ ਲਾਇਆ ਸੀ ਚੋਣ ਮੈਨੀਫੈਸਟੋ ਦੇ ਵਿੱਚ ਕਿ ਨੰਬਰਦਾਰਾਂ ਦਾ ਜਿਹੜਾ ਮਾਣ ਭੱਤਾ ਵਾ ਦੁੱਗਣਾ ਕਰ ਦਿੱਤਾ ਜਾਏਗਾ ਔਰ ਜਿਹੜੀ ਇੱਕ ਜੱਦੀ ਪੁਸ਼ਤੀ ਨੰਬਰਦਾਰੀ ਉਹ ਕੀਤੀ ਜਾਏਗੀ। ਸਰ ਚਾਰ ਸਾਲ ਬੀਤਣ ਦੇ ਬਾਵਜੂਦ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ।
ਸਭ ਤੋਂ ਵੱਧ ਵੇਖੋ ਜੀ, ਸਰਕਾਰ ਭਗਵੰਤ ਮਾਨ ਦੀ ਦੇ ਵਿੱਚ ਹੀ ਧਰਨੇ ਲੱਗੇ ਆ ਤੇ ਸਭ ਤੋਂ ਨਿਕੰਮੀ ਸਰਕਾਰ ਹੀ ਇਸ ਸਰਕਾਰ ਨੂੰ ਗਿਣਿਆ ਗਿਆ। ਭਗਵੰਤ ਮਾਨ ਨੇ ਵੇਖੋ ਜੀ ਜਿੰਨੇ ਵਾਅਦੇ ਕੀਤੇ ਸੀ ਸਾਡੇ ਨਾਲ ਤੇ ਸਾਨੂੰ ਬਿਲਕੁਲ ਅਣਗੌਲਿਆ ਕਰ ਦਿੱਤਾ ਗਿਆ।
ਤਿੰਨ ਸਾਲ ਤੋਂ ਇਸ ਸਰਕਾਰ ਨੇ ਲਾਰਾ ਲਾਇਆ ਸਾਨੂੰ। ਮੈਂ ਤੇ ਇਹ ਕਹੂੰਗਾ, ਪਝੱਤਰ ਸਾਲ ਦੇ ਬਾਅਦ ਜਿਹੜੀ ਸਰਕਾਰ ਆਈ ਆ, ਨਿਕੰਮੀ ਸਰਕਾਰ ਆਈ ਆ, ਫੇਲ ਸਾਬਤ ਹੋਈ ਹੋਈ ਹੈ। ਔਰ ਸਾਡੇ ਨਾਲ ਵਾਅਦਾ ਕੀਤਾ ਸੀ ਨਾ ਪਟਿਆਲੇ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਖੁਦ।
ਮੈਨੀਫੈਸਟੋ ਦੇ ਵਿੱਚ ਜਦੋਂ ਮੈਨੀਫੈਸਟੋ ਦਾ ਮਤਲਬ ਕੀ ਆ? ਮੈਨੀਫੈਸਟੋ ਦਾ ਮਤਲਬ ਇਹ ਆ ਕਿ ਜਦੋਂ ਅਸੀਂ ਇੱਕ ਚੀਜ਼ ਨੂੰ ਰਿਟਨ ਚ ਦਿੰਦੇ ਆ ਤੇ ਉਹਨੂੰ ਪੂਰਾ ਕਰਨਾ ਸਾਡਾ ਫਰਜ਼ ਬਣਦਾ, ਪਰ ਮੈਨੀਫੈਸਟੋ ਨੂੰ ਅਣਗੌਲਿਆ ਕਰਕੇ ਇਹਨਾਂ ਨੇ ਇਹ ਕਹਿ ਦਿੱਤਾ ਕਿ ਮੈਨੀਫੈਸਟੋ ਵੀ ਇੱਕ ਬਿਲਕੁਲ ਅਨਵਰਥ ਚੀਜ਼ ਆ। ਇਸ ਸਰਕਾਰ ਨੇ ਨਿਕੰਮੀ ਸਰਕਾਰ ਸਾਬਤ ਹੋਈ ਆ ਤੇ ਇਹ ਸਭ ਤੋਂ ਵੱਧ ਅੱਜ ਦੀਆਂ ਸਰਕਾਰਾਂ ਤੋਂ ਲੈ ਕੇ ਇਸ ਸਰਕਾਰ ਨੂੰ ਸਭ ਤੋਂ ਨਖੇਧ ਸਰਕਾਰ ਗਿਣਿਆ ਗਿਆ।
ਇਹ ਸਰਕਾਰ ਸਾਡਾ ਨਾ ਇਹ ਕੰਮ ਕਰੇਗੀ। ਅੱਜ ਤੋਂ ਲਾ ਕੇ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਤੱਕ ਪੂਰਾ ਵਿਰੋਧ ਹੋਏਗਾ ਇਸ ਪਾਰਟੀ ਦਾ, ਆਮ ਆਦਮੀ ਪਾਰਟੀ ਦਾ, ਔਰ ਇਹਨਾਂ ਨੂੰ ਪਤਾ ਲੱਗ ਜਾਏਗਾ ਵੀ ਨੰਬਰਦਾਰ ਜਮਾਤ।
ਅਸੀਂ ਵਿਹਲੇ ਨਹੀਂ ਆ। ਅਸੀਂ ਵੇਖੋ ਸਰਕਾਰ ਇੱਕ ਬੰਨੇ ਸਾਨੂੰ ਆਪਣੀ ਰੀੜ੍ਹ ਦੀ ਹੱਡੀ ਦੱਸਦੀ ਆ ਤੇ ਰੀੜ੍ਹ ਦੀ ਹੱਡੀ ਨਾਲ ਜੋ ਵਿਵਹਾਰ ਕੀਤਾ ਜਾ ਜਾ ਰਿਹਾ ਤੇ ਇਹ ਦੂਸਰੇ ਨਾਲ ਕੀ ਵਿਵਹਾਰ ਹੋ ਰਿਹਾ, ਆਮ ਪਬਲਿਕ ਦਾ ਕੀ ਹਾਲ ਤੁਸੀਂ ਸਮਝਦੇ ਹੋ?
ਸਾਡੇ ਲੀਡਰ ਨੂੰ ਇੱਥੇ ਸਾਡੇ ਸੂਬਾ ਸਕੱਤਰ ਲੋਕਲ ਨੇ ਤਰਨਤਾਰਨ ਤੋਂ, ਖਡੂਰ ਸਾਹਿਬ ਤੋਂ, ਉਹਨਾਂ ਨਾਲ ਇਹ ਮੀਟਿੰਗ ਕਰ ਸਕਦੇ, ਸੱਦ ਸਕਦੇ ਵੀ ਆਓ ਤੁਹਾਡੇ ਸਾਡੇ ਨਾਲ ਬੈਠ ਕੇ ਗੱਲ ਕਰੋ, ਨਾ ਧਰਨਾ ਮਾਰੋ। ਪਰ ਕਿਤੇ ਨਾ ਕਿਤੇ ਉਹ ਜਿਹੜੇ ਆ ਉਹਨਾਂ ਨੂੰ ਇਸ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਆ ਕਿ ਉਹ ਭਗਵੰਤ ਮਾਨ ਸਰਕਾਰ ਜਿਹੜੀ ਆ, ਆਮ ਆਦਮੀ ਪਾਰਟੀ ਸਰਕਾਰ ਆ, ਧਰਨਿਆਂ 'ਚ ਉੱਠ ਕੇ ਸਰਕਾਰ ਬਣੀ ਹੋਈ ਆ ਤੇ ਅੱਜ ਕੱਲ੍ਹ ਇਹ ਧਰਨੇ ਵਾਲਿਆਂ ਨੂੰ ਜਿਹੜਾ ਵਾ ਉਹਨਾਂ ਦੀ ਪਰਵਾਹ ਨਹੀਂ ਕਰਦੇ।
ਅਕਾਲ ਚੈਨਲ ਨਾਲ ਜੁੜੇ ਤੁਸੀਂ, ਦਾਸ ਤਜਿੰਦਰ ਸਿੰਘ ਤਰਨਤਾਰਨ ਹਲਕੇ 'ਚ ਮੌਜੂਦ ਹਾਂ ਤੇ ਤਰਨਤਾਰਨ ਵਿੱਚ ਕੁਛ ਨਾ ਕੁਛ ਰੋਜ਼ ਨਵਾਂ ਹੋ ਰਿਹਾ, ਕਿਉਂਕਿ ਜਿਮਨੀ ਇਲੈਕਸ਼ਨ ਆ। ਜਿਹੜੀਆਂ ਮੰਗਾਂ ਸਰਕਾਰ ਵੱਲੋਂ ਵਾਅਦੇ ਕੀਤੇ ਜਾਂਦੇ ਆ ਤੇ ਜਦੋਂ ਵਾਅਦੇ ਪੂਰੇ ਨਹੀਂ ਕੀਤੇ ਜਾਂਦੇ, ਫਿਰ ਜਦੋਂ ਜਿਮਨੀ ਆਉਂਦੀ ਆ ਤੇ ਜਾਂ ਮੁੱਖ ਮੰਤਰੀ ਸਾਹਿਬ ਜਿੱਥੇ ਪਹੁੰਚਦੇ ਆ ਉੱਥੇ ਫਿਰ ਮੰਗਾਂ ਮਨਾਉਣ ਵਾਲੇ ਪਹੁੰਚ ਜਾਂਦੇ ਆ। ਅੱਜ ਲੰਬੜਦਾਰ ਯੂਨੀਅਨ ਇਸ ਟਾਈਮ ਦੇ ਉੱਤੇ ਤਰਨਤਾਰਨ ਦੇ ਵਿੱਚ ਪਹੁੰਚੀ ਆ, ਇੱਕ ਵੱਡਾ ਇਕੱਠ ਆ, ਉਹ ਤਸਵੀਰ ਵੀ ਤੁਹਾਨੂੰ ਦਿਖਾ ਦਿੰਨੇ ਆ। ਇਸ ਟਾਈਮ ਤਰਨਤਾਰਨ ਦੇ ਵਿੱਚ ਮੌਜੂਦ ਆ। ਮੰਗ ਕੀ ਆ, ਆਪਾਂ ਉਹਨਾਂ ਕੋਲੋਂ ਹੀ ਪਤਾ ਕਰਾਂਗੇ, ਕਿਉਂਕਿ ਲੰਬੜਦਾਰ ਦਾ ਇੱਕ ਪ੍ਰਭਾਵ ਹੁੰਦਾ, ਜੇ ਪਿੰਡਾਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਇੱਕ ਪ੍ਰਭਾਵ ਹੁੰਦਾ। ਪਰ ਲੰਬੜਦਾਰ ਯੂਨੀਅਨ ਨੂੰ ਅੱਜ ਬੈਠਣਾ ਕਿਉਂ ਪਿਆ, ਸੜਕਾਂ ਤੇ ਕਿਉਂ ਬੈਠਣਾ ਪਿਆ? ਆਪਾਂ ਹਮੇਸ਼ਾ ਵੇਖਿਆ ਸੀ ਕਿ ਕਿਸਾਨ ਬੈਠੇ ਸੀ ਸੜਕਾਂ ਦੇ ਉੱਤੇ, ਨੌਜਵਾਨ ਬੈਠੇ ਸੀ ਨੌਕਰੀਆਂ ਲੈਣ ਵਾਸਤੇ। ਅੱਜ ਲੰਬੜਦਾਰ ਯੂਨੀਅਨ ਕਿਉਂ ਬੈਠੀ ਹੈਗੀ ਆ? ਵੀਰਾਂ ਨਾਲ ਗੱਲਬਾਤ ਕਰਦੇ ਹਾਂ, ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਜਬੂਰੀ ਬਣ ਗਈ ਜੀ, ਤੁਹਾਨੂੰ ਵੀ ਸੜਕਾਂ ਤੇ ਬੈਠਣਾ ਪੈ ਗਿਆ?
ਦੇਖੋ ਜੀ, ਨੰਬਰਦਾਰ ਜਮਾਤ ਹੈ ਜਿਹੜੀ, ਇਹ ਇੱਕ ਸਰਕਾਰ ਦਾ ਹਿੱਸਾ ਹੁੰਦੀ ਹੈ।
ਇਹ ਰੈਵਨਿਊ ਡਿਪਾਰਟਮੈਂਟ ਦਾ ਜੜ ਆ ਜਿੱਥੋਂ ਸ਼ੁਰੂ ਹੁੰਦਾ ਹੈ, ਕਿਉਂਕਿ ਨੰਬਰਦਾਰ ਨੇ ਹੀ ਦੱਸਣਾ ਹੁੰਦਾ ਹੈ ਕਿ ਇਹ ਗਰਦੌਰੀਆਂ ਕਿਸ ਦੀ ਜ਼ਮੀਨ ਹੈ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਮਾਮਲਾ ਇਕੱਠਾ ਕਰਕੇ ਦੇਣਾ। ਸਰਕਾਰਾਂ ਕਹਿੰਦੀਆਂ ਮਾਮਲਾ ਬੰਦ ਹੋ ਗਿਆ ਬੜੇ ਚਿਰ ਦਾ, ਪਰ ਅੱਜ ਵੀ ਚੌਂਕੀਦਾਰ ਹੈ ਜਿਹੜਾ ਨੰਬਰਦਾਰ ਇਕੱਠੇ ਕਰਕੇ ਸਰਕਾਰ ਦੇ ਖਾਤੇ ਜਮ੍ਹਾਂ ਕਰਾਉਂਦੇ ਆ।
ਪਿੰਡ ਦੀ ਜੇ ਆਪਾਂ ਮਾਣਯੋਗ ਸ਼ਖਸੀਅਤ ਦੀ ਗੱਲ ਕਰਦੇ ਹਾਂ ਤਾਂ ਲੰਬੜਦਾਰ ਸਾਹਿਬ ਨੂੰ ਮੰਨਿਆ ਜਾਂਦਾ, ਕਿਉਂਕਿ ਸਰਪੰਚ ਤੇ ਪੰਜ ਸਾਲ ਬਾਅਦ ਤਬਦੀਲ ਹੋ ਜਾਂਦਾ, ਜਿਹੜੇ ਲੰਬੜਦਾਰ ਉਹ ਲੰਬਾ ਸਮਾਂ ਚੱਲਦੇ ਹਨਾ, ਤੇ ਇੱਕ ਮਾਣਯੋਗ ਸ਼ਖਸੀਅਤਾਂ ਦੇ ਵਿੱਚੋਂ ਲੰਬੜਦਾਰ ਸਾਹਿਬ ਹੁੰਦੇ ਆ। ਤੇ ਕਾਰਨ ਕੀ ਸੀ ਤੁਹਾਨੂੰ ਇੱਥੇ ਬੈਠਣਾ ਪੈ ਗਿਆ?
ਦੇਖੋ ਜੀ, ਨੰਬਰਦਾਰ ਹੈੱਡ ਆਫ the village, ਨੰਬਰਦਾਰ ਮੁਖੀਆ ਹੈ, ਠੀਕ ਹੈ। ਜਦੋਂ ਪੰਚਾਇਤਾਂ ਭੰਗ ਹੋ ਜਾਂਦੀਆਂ, ਉੱਥੇ ਸਾਰੀ ਜ਼ਿੰਮੇਵਾਰੀ ਇੱਕ ਨੰਬਰਦਾਰ ਦੀ ਬਣਦੀ ਆ ਔਰ ਨੰਬਰਦਾਰ ਆਪਣਾ ਬੜਾ ਤਨਦੇਹੀ ਨਾਲ ਨਿਭਾ ਰਹੇ ਨੇ। ਅੱਜ ਪੰਜਾਬ ਸਰਕਾਰ ਨੇ ਨੰਬਰਦਾਰਾਂ ਤੇ ਬਹੁਤ ਜ਼ਿਆਦਾ ਬੋਝ ਪਾਏ ਨੇ। ਜਿਸ ਤਰ੍ਹਾਂ ਹੁਣ ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਨੇ, ਸਭ ਤੋਂ ਜ਼ਿਆਦਾ ਟਾਰਗੇਟ ਨੰਬਰਦਾਰ ਨੂੰ ਕੀਤਾ ਜਾਂਦਾ ਹੈ ਕਿ ਤੁਹਾਡੇ ਪਿੰਡ 'ਚ ਅੱਗ ਨਹੀਂ ਲੱਗਣੀ ਚਾਹੀਦੀ, ਤੁਸੀਂ ਅੱਗ ਜਾ ਕੇ ਬੁਝਾਓ, ਤੁਸੀਂ ਕਿਸਾਨਾਂ ਨੂੰ ਕਰੋ, ਉਹਨਾਂ ਨੂੰ ਦਿਓ, ਆਸ਼ਵਾਸਨ ਦਿਓ ਵੀ ਅੱਗ ਨਹੀਂ ਲੱਗਣੀ ਚਾਹੀਦੀ। ਔਰ ਜੇ ਕਦੇ ਇੱਥੇ ਕਿਸਾਨ ਯੂਨੀਅਨਾਂ ਨੇ ਹਰ ਪਿੰਡ ਦੇ ਵਿੱਚ, ਪਿੰਡ ਦੇ ਵਿੱਚ ਭਾਈਚਾਰਾ ਹੈ, ਹੁਣ ਨੰਬਰਦਾਰ ਵੈਰ ਵਿਰੋਧ ਥੋੜ੍ਹਾ ਪਾਏਗਾ ਕਿਸੇ ਨਾਲ, ਪਰ ਫਿਰ ਵੀ ਨੰਬਰਦਾਰ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਆਪਣੀ ਡਿਊਟੀ ਜ਼ਿੰਮੇਵਾਰੀ ਨਾਲ ਨਿਭਾ ਰਹੇ ਨੇ ਔਰ ਕਿਸਾਨਾਂ ਨੂੰ ਕਹਿ ਰਹੇ ਨੇ ਵੀ ਪੰਜਾਬ ਸਰਕਾਰ ਦੀਆਂ ਹਦਾਇਤਾਂ ਅੱਗ ਨਾ ਲਾਓ, ਪਰ ਕਿਤੇ ਨਾ ਕਿਤੇ ਕਿਸਾਨਾਂ ਦੀ ਮਜਬੂਰੀ ਆ।
ਵਿਚੋਲਗੀ ਦਾ ਰੋਲ ਵੀ ਨਿਭਾ ਰਹੇ ਹੋ, ਇਹ ਕਹਿ ਸਕਦੇ ਆ ਨਾ ਕਿ ਪੰਜਾਬ ਸਰਕਾਰ ਦੇ ਵਿੱਚ ਤੇ ਆਮ ਕਿਸਾਨਾਂ ਦੀ ਆਪਾਂ ਜੋ ਗੱਲ ਕਰਦੇ, ਜੇ ਵਿਚੋਲਗੀ ਦਾ ਰੂਪ ਵੀ ਤੁਸੀਂ ਨਿਭਾ ਰਹੇ ਹੋ ਨਾ।
ਬਿਲਕੁਲ ਜੀ, ਬਿਲਕੁਲ। ਇਹ ਜਿਹੜੇ ਨੰਬਰਦਾਰ ਆ ਪੂਰੀ ਤਨਦੇਹੀ ਨਾਲ ਆਪਣਾ ਕੰਮ ਕਰ ਰਹੇ ਨੇ ਔਰ ਜਿੱਥੇ ਵੀ ਅੱਗ ਲੱਗਦੀ ਆ ਉੱਥੇ ਜਾ ਕੇ ਕਿਸਾਨ ਨੂੰ ਕਹੀਦਾ ਵਾ ਬੁਝਾਓ, ਬੁਝਾਈ ਦੀ ਵੀ ਆ, ਨਾਲ ਉੱਥੇ ਮਹਿਕਮਾ ਵੀ ਆਉਂਦਾ ਵਾ। ਔਰ ਫਿਰ ਵੀ ਪੰਜਾਬ ਸਰਕਾਰ ਜਿਹੜੀ ਆ ਕਈ ਨੰਬਰਦਾਰਾਂ ਨੂੰ ਪਿਛਲੇ ਸਾਲ ਇਹਨਾਂ ਨੇ ਸਸਪੈਂਡ ਕੀਤਾ ਵੀ ਤੁਹਾਡੇ ਪਿੰਡ ਅੱਗ ਕਿਉਂ ਲੱਗੀ ਆ। ਦੱਸੋ, ਨੰਬਰਦਾਰ ਨੂੰ ਇੱਕ ਨੰਬਰ ਨੰਬਰਦਾਰ ਨੂੰ ਪੈਂਦੀ ਆ ਜੀ।
ਇਹ ਵੀ ਮਾਰ ਫਿਰ ਲੰਬੜਦਾਰ ਨੂੰ ਪੈ ਜਾਂਦੀ ਹੈ।
ਅੱਜ ਕੱਲ੍ਹ ਜਿਹੜਾ ਪਹਿਲਾਂ ਫਾਰਮਾਂ ਤੇ ਮੋਹਰ ਲੱਗਦੀ ਸੀ, ਅੱਜ ਆਈਡੀਆਂ ਬਣ ਗਈਆਂ ਆਨਲਾਈਨ। ਕੋਈ ਸਰਟੀਫਿਕੇਟ ਬਣਨਾ ਹੋਵੇ, ਜਾਤੀ ਦਾ ਸਰਟੀਫਿਕੇਟ, ਇਨਕਮ ਦਾ ਸਰਟੀਫਿਕੇਟ ਕੋਈ ਬਣਨਾ, ਆਨਲਾਈਨ ਨੰਬਰਦਾਰ ਦੀ ਆਈਡੀ 'ਚ ਆਉਂਦਾ। ਨੰਬਰਦਾਰ ਪੂਰੀ ਵੈਰੀਫਾਈ ਕਰਕੇ ਤਨਦੇਹੀ ਨਾਲ ਆਪਣੇ ਕੰਮ ਕਰ ਰਹੇ ਨੇ, ਕੋਈ ਲੇਟ ਨਹੀਂ ਹੁੰਦਾ। ਫਿਰ ਵੀ ਨੰਬਰਦਾਰਾਂ ਨੂੰ ਇਹਨਾਂ ਨੇ ਜਿਹੜਾ ਲਾਰਾ ਲਾਇਆ ਸੀ ਚੋਣ ਮੈਨੀਫੈਸਟੋ ਦੇ ਵਿੱਚ ਕਿ ਨੰਬਰਦਾਰਾਂ ਦਾ ਜਿਹੜਾ ਮਾਣ ਭੱਤਾ ਵਾ ਦੁੱਗਣਾ ਕਰ ਦਿੱਤਾ ਜਾਏਗਾ ਔਰ ਜਿਹੜੀ ਇੱਕ ਜੱਦੀ ਪੁਸ਼ਤੀ ਨੰਬਰਦਾਰੀ ਉਹ ਕੀਤੀ ਜਾਏਗੀ। ਸਰ ਚਾਰ ਸਾਲ ਬੀਤਣ ਦੇ ਬਾਵਜੂਦ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਸਾਡੇ ਪੰਜਾਬ ਲੈਵਲ ਦੇ ਅਹੁਦੇਦਾਰ ਨਾਲ ਜਾਂਦੇ ਰਹੇ ਆ, ਮੀਟਿੰਗਾਂ ਕੀਤੀਆਂ ਇਹਨਾਂ ਨਾਲ, ਪਰ ਇਹਨਾਂ ਨੇ ਸਹੀ ਮੁੱਖ ਮੰਤਰੀ ਨਾਲ ਅੱਜ ਤੱਕ ਸਾਡੀ ਮੀਟਿੰਗ ਨਹੀਂ ਕਰਾਈ। ਰਾਏ ਕਰਾਏ ਕਿਤੇ ਮਿਲ ਪਏ, ਹਾਂਜੀ ਠੀਕ ਹੈ ਜੀ, ਕਰ ਦਿੰਦੇ ਆ ਜੀ, ਨਹੀਂ ਕਰਦੇ ਜੀ। ਓ ਐਸ ਡੀ ਇਹਨਾਂ ਦੇ, ਉਹਨਾਂ ਨਾਲ ਮੀਟਿੰਗਾਂ ਹੋਈਆਂ, ਹਰਪਾਲ ਚੀਮੇ ਨਾਲ ਮੀਟਿੰਗਾਂ ਹੋਈਆਂ, ਪਰ ਇਹਨਾਂ ਨੇ ਨੰਬਰਦਾਰਾਂ ਨੂੰ ਜਾਂ ਮੰਗਾਂ ਨੂੰ ਬਿਲਕੁਲ ਅਣਗੌਲਿਆ ਕੀਤਾ, ਜਿਸ ਕਰਕੇ ਅੱਜ ਨੰਬਰਦਾਰਾਂ ਨੂੰ ਸੜਕਾਂ ਤੇ ਉਤਰਨਾ ਪਿਆ।
ਅੱਛਾ, ਹੁਣ ਕੀ ਪ੍ਰੋਟੈਸਟ ਤੁਸੀਂ ਕਰ ਰਹੇ ਹੋ, ਇਹ ਤੋਂ ਅਗਲੀ ਰਣਨੀਤੀ ਕੀ ਹੈ, ਕੀ ਪ੍ਰੋਗਰਾਮ ਲਿਖਿਆ ਤੁਸੀਂ?
ਇਸ ਤੋਂ ਅੱਗੇ ਰਣਨੀਤੀ ਆ, ਅੱਜ ਅਸੀਂ ਇਹ ਵਿਖਾਇਆ ਵਾ ਸਰਕਾਰ ਨੂੰ ਕਿ ਨੰਬਰਦਾਰ ਜਮਾਤ ਦੇ ਵਿੱਚ ਵੀ ਏਕਾ ਹੈਗਾ ਹੈ, ਨੰਬਰਦਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਚੱਲ ਕੇ ਜਾਂਦੀ ਆ। ਨਹੀਂ ਕਰੋਗੇ ਤੇ ਹਰ ਪਿੰਡ ਦੇ ਵਿੱਚ ਨੰਬਰਦਾਰ ਜਿਹੜੇ ਆ ਇੱਕ ਤੋਂ ਲਾ ਕੇ ਚਾਰ ਚਾਰ ਪੰਜ ਪੰਜ, ਜਿਹੜੇ ਵੱਡੇ ਪਿੰਡ ਆ ਅੱਠ ਅੱਠ ਨੰਬਰਦਾਰ ਵੀ ਉੱਥੇ ਹੈਗੇ ਨੇ ਔਰ ਹਰ ਨੰਬਰਦਾਰ ਪਿੰਡ ਦੇ ਲੋਕਾਂ ਦਾ ਕੰਮ ਕਰਦਾ ਹੈ। ਲੋਕ ਨੰਬਰਦਾਰ ਲੋਕਾਂ ਲੋਕ ਨੰਬਰਦਾਰਾਂ ਨਾਲ ਜੁੜੇ ਹੋਏ ਨੇ, ਉਹ ਨੰਬਰਦਾਰਾਂ ਦੀਆਂ ਵੋਟਾਂ ਵਾ, ਜਿੱਥੇ ਨੰਬਰਦਾਰ ਕਹੇਗਾ ਉੱਥੇ ਵੋਟ ਪਏਗੀ। ਔਰ ਜੇ ਇਹ ਸਰਕਾਰ ਸਾਡਾ ਨਾ ਇਹ ਕੰਮ ਕਰੇਗੀ, ਅੱਜ ਤੋਂ ਲਾ ਕੇ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਤੱਕ ਪੂਰਾ ਵਿਰੋਧ ਹੋਏਗਾ ਇਸ ਪਾਰਟੀ ਦਾ, ਆਮ ਆਦਮੀ ਪਾਰਟੀ ਦਾ, ਔਰ ਇਹਨਾਂ ਨੂੰ ਪਤਾ ਲੱਗ ਜਾਏਗਾ ਵੀ ਨੰਬਰਦਾਰ ਜਮਾਤ ਕੀ ਆ।
ਸਰਦਾਰ ਸਾਹਿਬ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹਰਪਾਲ ਸਿੰਘ ਪੰਨੂ, ਜ਼ਿਲ੍ਹਾ ਪ੍ਰਧਾਨ ਨੰਬਰਦਾਰ ਯੂਨੀਅਨ ਅੰਮ੍ਰਿਤਸਰ।
ਪਾਲ ਸਿੰਘ ਜੀ, ਇੱਥੇ ਬੈਠ ਕੇ ਪ੍ਰੋਟੈਸਟ ਹੋਊਗਾ ਕਿ ਕੋਈ ਵੱਖਰੀ ਰੂਪਰੇਖਾ?
ਦੀਆਂ ਖਬਰਾਂ ਲੱਗ ਰਹੀਆਂ, ਸੀਆਈਡੀ ਦੀਆਂ ਰਿਪੋਰਟਾਂ ਜਾ ਰਹੀਆਂ। ਇਹਨਾਂ ਨੂੰ ਪਤਾ ਹੈ ਕਿ ਨੰਬਰਦਾਰਾਂ ਨੇ ਇੰਨੀ ਤਰੀਕ ਨੂੰ ਧਰਨਾ ਲਾਉਣਾ ਹੈ, ਠੀਕ ਹੈ। ਇਹ ਜੇ ਚਾਹੁੰਦੇ ਸਾਨੂੰ ਮਿਲਣਾ, ਸਾਡੇ ਲੀਡਰ ਨੂੰ, ਇੱਥੇ ਸਾਡੇ ਸੂਬਾ ਸਕੱਤਰ ਲੋਕਲ ਨੇ Tarantaran ਤੋਂ, ਖਡੂਰ ਸਾਹਿਬ ਤੋਂ, ਉਹਨਾਂ ਨਾਲ ਇਹ ਮੀਟਿੰਗ ਕਰ ਸਕਦੇ, ਸੱਦ ਸਕਦੇ ਵੀ ਆਓ ਤੁਹਾਡੇ ਸਾਡੇ ਨਾਲ ਬੈਠ ਕੇ ਗੱਲ ਕਰੋ, ਨਾ ਧਰਨਾ ਮਾਰੋ। ਪਰ ਕਿਤੇ ਨਾ ਕਿਤੇ ਉਹ ਜਿਹੜੇ ਆ ਉਹਨਾਂ ਨੂੰ ਇਸ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਆ ਕਿ ਉਹ ਭਗਵੰਤ ਮਾਨ ਸਰਕਾਰ ਜਿਹੜੀ ਆ, ਆਮ ਆਦਮੀ ਪਾਰਟੀ ਸਰਕਾਰ ਆ, ਧਰਨਿਆਂ 'ਚ ਉੱਠ ਕੇ ਸਰਕਾਰ ਬਣੀ ਹੋਈ ਆ, ਤੇ ਅੱਜ ਕੱਲ੍ਹ ਇਹ ਧਰਨੇ ਵਾਲਿਆਂ ਨੂੰ ਜਿਹੜਾ ਵਾ ਉਹਨਾਂ ਦੀ ਪਰਵਾਹ ਨਹੀਂ ਕਰਦੇ।
ਅੱਛਾ, ਭਗਵੰਤ ਮਾਨ ਜੀ ਤੇ ਕਹਿੰਦੇ ਸੀ ਕਿ ਪੰਜਾਬ 'ਚ ਧਰਨੇ ਨਹੀਂ ਲੱਗਣ ਦੇਣੇ, ਕੀ ਲੱਗਦਾ ਤੁਹਾਨੂੰ? ਪਰ ਪੰਜਾਬ ਤੇ ਧਰਨੇ ਦੀ ਧਰਤੀ ਬਣ ਚੁੱਕਾ।
ਸਭ ਤੋਂ ਵੱਧ ਵੇਖੋ ਜੀ, ਸਰਕਾਰ ਭਗਵੰਤ ਮਾਨ ਦੀ ਦੇ ਵਿੱਚ ਹੀ ਧਰਨੇ ਲੱਗੇ ਆ ਤੇ ਸਭ ਤੋਂ ਨਿਕੰਮੀ ਸਰਕਾਰ ਹੀ ਇਸ ਸਰਕਾਰ ਨੂੰ ਗਿਣਿਆ ਗਿਆ। ਭਗਵੰਤ ਮਾਨ ਨੇ ਵੇਖੋ ਜੀ ਜਿੰਨੇ ਵਾਅਦੇ ਕੀਤੇ ਸੀ ਸਾਡੇ ਨਾਲ ਤੇ ਸਾਨੂੰ ਬਿਲਕੁਲ ਅਣਗੌਲਿਆ ਕਰ ਦਿੱਤਾ ਗਿਆ। ਮੈਨੀਫੈਸਟੋ ਦੇ ਵਿੱਚ ਜਦੋਂ ਮੈਨੀਫੈਸਟੋ ਦਾ ਮਤਲਬ ਕੀ ਆ? ਮੈਨੀਫੈਸਟੋ ਦਾ ਮਤਲਬ ਇਹ ਆ ਕਿ ਜਦੋਂ ਅਸੀਂ ਇੱਕ ਚੀਜ਼ ਨੂੰ ਰਿਟਨ ਚ ਦਿੰਦੇ ਆ ਤੇ ਉਹਨੂੰ ਪੂਰਾ ਕਰਨਾ ਸਾਡਾ ਫਰਜ਼ ਬਣਦਾ। ਪਰ ਮੈਨੀਫੈਸਟੋ ਨੂੰ ਅਣਗੌਲਿਆ ਕਰਕੇ ਇਹਨਾਂ ਨੇ ਇਹ ਕਹਿ ਦਿੱਤਾ ਕਿ ਮੈਨੀਫੈਸਟੋ ਵੀ ਇੱਕ ਬਿਲਕੁਲ ਅਨਵਰਥ ਚੀਜ਼ ਆ। ਇਸ ਸਰਕਾਰ ਨੇ ਨਿਕੰਮੀ ਸਰਕਾਰ ਸਾਬਤ ਹੋਈ ਆ ਤੇ ਸਭ ਤੋਂ ਵੱਧ ਅੱਜ ਦੀਆਂ ਸਰਕਾਰਾਂ ਤੋਂ ਲੈ ਕੇ ਇਸ ਸਰਕਾਰ ਨੂੰ ਸਭ ਤੋਂ ਨਖਿੱਧ ਸਰਕਾਰ ਗਿਣਿਆ ਗਿਆ ਤੇ ਇਸ ਕਰਕੇ ਇਹਨਾਂ ਨੇ ਲਿਖਤੀ ਰੂਪ ਨੂੰ ਵੀ ਅਣਗੌਲਿਆ ਕੀਤਾ ਗਿਆ। ਜੋ ਸਰਕਾਰਾਂ ਦਾ ਹਾਲ ਆ, ਜੋ ਪ੍ਰਸ਼ਾਸਨ ਦਾ ਹਾਲ ਆ, ਇਹਨਾਂ ਨੇ ਜੋ ਵੀ ਕਿਹਾ ਕਿ ਅਸੀਂ ਜਿਹੜਾ ਵਾ ਉਹ ਆਪਣਾ ਵੱਢੀ ਦੇ ਤੌਰ ਤੇ ਵੀ ਇਹਨਾਂ ਨੇ ਬੜੇ ਬੋਰਡ ਲਾ ਕੇ, ਉਹ ਸਾਰੀ ਗੱਲ ਜਿਹੜੀ ਆ ਜੀ ਅੱਜ ਤੱਕਨ ਬੋਰਡਾਂ ਤੇ ਹੀ ਰਹਿ ਗਈ ਆ ਨਾ,
ਵੱਡੇ ਵੱਡੇ ਹੋਰਡਿੰਗ ਲੱਗੇ ਆ, ਉਹ ਅਮਲੀ ਜਾਮਾ ਕੁਝ ਨਹੀਂ ਪਾਇਆ ਉੱਥੇ ਵੀ।
ਉਹਦਾ ਕੋਈ ਅਮਲੀ ਜਾਮਾ ਨਹੀਂ ਪਹਿਨਾਇਆ ਗਿਆ। ਉਸੇ ਤਰ੍ਹਾਂ ਹੀ ਟੋਪੀ ਥਾਣੀ ਵੀ ਕੰਮ ਹੋ ਰਿਹਾ ਤੇ ਨਵੇਕਲਾ ਵੀ ਕੰਮ ਹੋ ਰਿਹਾ। ਕੋਈ ਵੀ ਕੰਮ ਕਰਕੇ ਖੁਸ਼ ਨਹੀਂ ਪ੍ਰਸ਼ਾਸਨ, ਬਿਨਾਂ ਪੈਸੇ ਤੋਂ ਇੱਕ ਫਾਈਲ ਦੂਸਰੇ ਟੇਬਲ ਤੇ ਨਹੀਂ ਜਾਂਦੀ।
ਕਰਪਸ਼ਨ ਕਿਵੇਂ ਆ ਤਹਿਸੀਲਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ?
ਕਚਹਿਰੀਆਂ ਦੇ ਵਿੱਚ ਕਰਪਸ਼ਨ ਦਾ ਬੁਰਾ ਹਾਲ ਆ। ਕੰਮ ਕੋਈ ਵੀ ਇਹਨਾਂ ਦੇ ਸਰਕਲ ਦੇ ਵਿੱਚ ਕੋਈ ਵੀ ਸਿੱਧਾ ਕੰਮ ਕੋਈ ਨਹੀਂ ਹੋ ਰਿਹਾ। ਸਰਕਾਰ ਦਾ ਉਹਦੇ ਵੱਲ ਕੋਈ ਧਿਆਨ ਨਹੀਂ। ਇੱਕ ਵੀ ਕੋਈ ਇਹੋ ਜਿਹਾ ਸਰਕਲ ਨਹੀਂ ਜਿਹਦੇ ਵਿੱਚ ਇਹਨਾਂ ਨੇ ਕੰਮ ਜਿਹੜਾ ਉਹ ਸਹੀ ਕੀਤਾ ਹੋਵੇ। ਸਿਰਫ ਵਿਖਾਵਾ ਜ਼ਰੂਰ ਕੀਤਾ, ਵਿਖਾਵੇ 'ਚ ਹੀ ਰਹਿ ਗਿਆ ਸਾਰਾ ਕੰਮ। ਹੋ ਬਿਲਕੁਲ ਹੋਲਡਿੰਗ ਲੱਗੇ ਆ, ਕੰਮ ਕੋਈ ਨਹੀਂ ਹੋ ਰਿਹਾ। ਕੰਮ ਉਸੇ ਤਰ੍ਹਾਂ ਹੀ ਆ, ਪਿਛਲੀਆਂ ਸਰਕਾਰਾਂ ਨਾਲੋਂ ਵੀ ਮਤਲਬ ਨਖੇਧ ਕੰਮ ਹੈ, ਨਖੇਧੀ ਸਰਕਾਰ ਇਹ ਸਾਬਤ ਹੋਈ ਆ। ਇਹਨਾਂ ਦੇ ਵਿੱਚ ਇਹਨਾਂ ਨੇ ਇਹਨਾਂ ਨੂੰ ਕੰਮ ਕਰਨ ਦੀ ਜਾਂਚ ਹੀ ਨਹੀਂ, ਇਹਨਾਂ ਨੂੰ ਕੰਮ ਕਰਨ ਆਇਆ ਹੀ ਨਹੀਂ। ਅੱਜ ਹਰ ਵਰਗ ਜਿਹੜਾ ਵਾ ਇਸ ਸਰਕਾਰ ਤੋਂ ਦੁਖੀ ਆ। ਹਰ ਸਰਕਾਰ, ਹਰ ਕਿਸੇ ਵੀ ਵਰਗ ਦਾ ਕੰਮ ਜਿਹੜਾ ਵਾ ਕੰਪਲੀਟ ਨਹੀਂ ਕੀਤਾ ਗਿਆ। ਜੇਕਰ ਕਿਹਾ ਗਿਆ ਤੇ ਉਹਨੂੰ ਪੂਰਾ ਨਹੀਂ ਕੀਤਾ ਗਿਆ।
ਧਰਨਿਆਂ 'ਚੋਂ ਨਿਕਲੀ ਹੋਈ ਸਰਕਾਰ ਆ ਸਰਦਾਰ ਸਾਹਿਬ, ਤੁਸੀਂ ਆਪ ਹੀ ਪਹਿਲਾਂ ਜ਼ਿਕਰ ਕੀਤਾ, ਕਿਉਂਕਿ ਧਰਨੇ 'ਚੋਂ ਨਿਕਲੀ ਹੋਈ ਸਰਕਾਰ ਅੱਜ ਧਰਨੇ ਲਾਉਣ ਵਾਸਤੇ ਮਜਬੂਰ ਹੋਣਾ ਪੈ ਰਿਹਾ ਤੁਹਾਨੂੰ। ਕੀ ਕਿ ਉਹਨਾਂ ਨੂੰ ਪਤਾ ਨਹੀਂ ਦਰੀਆਂ ਤੇ ਬੈਠਦਾ? ਉਹਨਾਂ ਤੇ ਵੈਸੇ ਇੱਕ ਵਾਰੀ ਇਹ ਵੀ ਕਿਹਾ ਸੀ ਕਿ ਕਿਸਾਨ ਤੇ ਹੈ ਹੀ ਵਿਹਲੇ ਆ। ਇੱਕ ਵਾਰੀ ਸੁਖਬੀਰ ਬਾਦਲ ਜੀ ਦਾ ਬਿਆਨ ਆਇਆ ਸੀ, ਉਸ ਤੋਂ ਬਾਅਦ ਦੇ ਵਿੱਚ ਕਿਸਾਨਾਂ ਨੇ ਦੱਸਿਆ ਉਹਨਾਂ ਨੂੰ। ਅੱਜ ਜੇ ਆਪਾਂ ਸੀਐਮ ਸਾਹਿਬ ਦੀ ਗੱਲ ਕਰਦੇ, ਉਹਨਾਂ ਨੇ ਕਿਹਾ ਕਿ ਕਿਸਾਨ ਜਦੋਂ ਮਰਜ਼ੀ ਦਰੀਆਂ ਲੈ ਕੇ ਬਹਿ ਜਾਂਦੇ, ਤੁਸੀਂ ਵੀ ਇੰਨੇ ਵਿਹਲੇ ਹੋ ਕਿ ਦਰੀਆਂ ਲੈ ਕੇ ਸੜਕਾਂ ਤੇ ਤੁਰੇ ਫਿਰਦੇ ਹੋ?
ਵੇਖੋ ਜੀ, ਅਸੀਂ ਵਿਹਲੇ ਨਹੀਂ ਆ, ਸਾਨੂੰ ਵਿਹਲਿਆਂ ਇਹਨਾਂ ਨੇ ਮਜਬੂਰ ਕੀਤਾ ਇੱਥੇ ਸੜਕਾਂ ਤੇ ਬੈਠਣ ਲਈ। ਅਸੀਂ ਵਿਹਲੇ ਨਹੀਂ ਆ। ਅਸੀਂ ਵੇਖੋ, ਸਰਕਾਰ ਇੱਕ ਬੰਨੇ ਸਾਨੂੰ ਆਪਣੀ ਰੀੜ੍ਹ ਦੀ ਹੱਡੀ ਦੱਸਦੀ ਆ ਤੇ ਰੀੜ੍ਹ ਦੀ ਹੱਡੀ ਨਾਲ ਜੋ ਵਿਵਹਾਰ ਕੀਤਾ ਜਾ ਜਾ ਰਿਹਾ ਤੇ ਇਹ ਦੂਸਰੇ ਨਾਲ ਕੀ ਵਿਵਹਾਰ ਹੋ ਰਿਹਾ, ਆਮ ਪਬਲਿਕ ਦਾ ਕੀ ਹਾਲ ਤੁਸੀਂ ਸਮਝਦੇ ਹੋ ਜੀ? ਜਿਹੜੀ ਰੀੜ੍ਹ ਦੀ ਹੱਡੀ ਕਹਿ ਕੇ ਉਹਨਾਂ ਨਾਲ ਇਹ ਹਾਲ ਕੀਤਾ ਜਾ ਰਿਹਾ, ਉਹਨਾਂ ਨਾਲ ਲਿਖਤੀ ਰੂਪ 'ਚ ਗੱਲਾਂ ਕਰਕੇ, ਲਿਖਤੀ ਰੂਪ 'ਚ ਵਾਅਦੇ ਕਰਕੇ ਨਹੀਂ ਦਿੱਤੇ ਜਾ ਰਹੇ। ਆਮ ਪਬਲਿਕ ਨੂੰ ਤੁਸੀਂ ਇੱਥੋਂ ਸੋਚ ਰੱਖੋ ਕਿ ਉਹ ਕੀ ਦੇ ਸਕਦੇ ਤੇ ਕੀ ਦੇ ਰਹੇ ਨੇ।
ਕੀ ਰਣਨੀਤੀ ਕੀ ਹੈ ਅਗਲੀ ਤੁਹਾਡੀ? ਜੇ ਮੰਨ ਲਓ ਤੁਹਾਡੀਆਂ ਮੰਗਾਂ ਅੱਜ ਕੋਈ ਪਹੁੰਚਦਾ ਵਾ ਨੁਮਾਇੰਦਾ ਜਾਂ ਮੰਨਦੇ ਆ, ਜੇ ਨਹੀਂ ਮੰਨਦੇ ਤਾਂ ਫਿਰ ਰਣਨੀਤੀ ਕੀ ਹੋਊ?
ਸਾਡੀ ਅਗਲੀ ਰਣਨੀਤੀ ਇਹ ਹੈ ਜੀ, ਅੱਜ ਅਸੀਂ ਇੱਥੇ ਪ੍ਰੋਟੈਸਟ ਕਰਕੇ ਤੇ ਇਹਨਾਂ ਦੇ ਇਲਾਕੇ ਦੇ ਹਰਮੀਤ ਸੰਧੂ ਜਿਹੜੇ ਵੀ ਨੇ ਆਪਣੇ ਲੀਡਰ, ਉਹਨਾਂ ਦਾ ਕੋਠੀ ਦਾ ਘਿਰਾਓ ਕਰਕੇ ਤੇ ਅਸੀਂ ਇਹ ਸਾਬਤ ਕਰਨਾ ਚਾਹੁੰਦੇ ਹਾਂ ਕਿ ਜਿਹੜੀਆਂ ਆਉਣ ਵਾਲੀਆਂ ਇਸ ਜਿਮਨੀ ਆਪਣਾ ਚੋਣਾਂ ਤੋਂ ਬਾਅਦ ਵੀ ਜਿਹੜੀ ਸਤਾਈ ਦੀ ਇਲੈਕਸ਼ਨ ਆ, ਉਹਦੇ ਤੱਕਨ ਵੀ ਸਾਡਾ ਜਿਹੜਾ ਵਾ ਉਹ ਇਸੇ ਤਰ੍ਹਾਂ ਹੀ ਰਹੇਗਾ। ਜੇਕਰ ਸਾਨੂੰ ਇਹਨਾਂ ਨੇ ਅਣਗੌਲਿਆ ਕੀਤਾ ਤੇ ਇਹ ਸਾਡੀਆਂ ਰਣਨੀਤੀਆਂ ਜਿਹੜੀਆਂ ਨੰਬਰਦਾਰ ਯੂਨੀਅਨ ਦੀ ਆ, ਜਿਨ੍ਹਾਂ ਨੂੰ ਰੀੜ੍ਹ ਦੀ ਹੱਡੀ ਕਹਿ ਕੇ ਪੁਕਾਰਿਆ ਜਾਂਦਾ, ਜੇ ਉਹਨਾਂ ਦਾ ਇਹ ਹਾਲ ਆ ਤੇ ਸਾਡਾ ਜਿਹੜਾ ਇਸੇ ਤਰ੍ਹਾਂ ਰਣਨੀਤੀ ਵਿਰੋਧ ਦੀ ਰਹੇਗੀ।
ਲੰਬੜਦਾਰ ਯੂਨੀਅਨ ਵਿਰੋਧ ਤੇ ਆ ਤੇ ਸਰਕਾਰ ਦੇ, ਜੇ ਆਪਾਂ ਜਿਮਨੀ ਚੋਣ ਦੀ ਗੱਲ ਕਰਦੇ ਆ, ਉਹਦਾ ਵਿਰੋਧ ਕਰਨ ਵਾਸਤੇ ਇੱਥੇ ਪਹੁੰਚੇ ਆ। ਕਹਿੰਦੇ ਕਿ ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਅਸੀਂ ਵੀਹ ਸੌ ਸਤਾਈ ਦੇ ਵਿੱਚ ਇਸੇ ਤਰ੍ਹਾਂ ਸੰਘਰਸ਼ ਕਰਾਂਗੇ। ਇੱਕ ਪਾਸੇ ਉਹ ਕਹਿੰਦੇ ਕਿ ਸਾਨੂੰ ਰੀੜ੍ਹ ਦੀ ਹੱਡੀ ਕਿਹਾ ਜਾ ਰਿਹਾ, ਪਰ ਦੂਜੇ ਪਾਸੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਆਪਾਂ ਪਹਿਲਾਂ ਹੀ ਵੀਰਾਂ ਨਾਲ ਗੱਲਬਾਤ ਕੀਤੀ ਸੀ, ਸਾਡੇ ਨਾਲ ਫਿਰ ਲੰਬੜਦਾਰ ਸਾਹਿਬ ਮੌਜੂਦ ਆ। ਵੀਰ ਜੀ, ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ
ਵਾਹਿ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕੀ ਸ਼ੁਭ ਨਾਮ ਆ ਜੀ?
ਹੁਸ਼ਿਆਰ ਸਿੰਘ ਝੰਡੇਰ, ਸੀਨੀਅਰ ਮੀਤ ਪ੍ਰਧਾਨ ਪੰਜਾਬ।
ਤਾਂ ਸਭ ਕਿਵੇਂ ਵੇਖਦੇ ਹੋ, ਸੜਕਾਂ ਤੇ ਤੁਹਾਨੂੰ ਬੈਠਣਾ ਪੈ ਗਿਆ? ਕਿਉਂਕਿ ਬੜਾ ਵਧੀਆ ਅਹੁਦਾ ਇੱਕ ਤਾਂ ਤੁਹਾਨੂੰ ਬੜਾ ਪਿਆਰ ਦਿੰਦੀ ਆ ਸੰਗਤ ਜੇ ਪਿੰਡਾਂ 'ਚ ਆਪਾਂ ਗੱਲ ਕਰਦੇ ਆ, ਪਰ ਸੜਕਾਂ ਤੇ ਮਜਬੂਰਨ ਤੁਹਾਨੂੰ ਬੈਠਣਾ ਪੈ ਰਿਹਾ, ਕਾਰਨ ਕੀ ਹੈ?
ਮਜਬੂਰ ਹੋ ਗਏ ਅੱਜ ਆਪਾਂ ਇੱਥੇ, ਤੁਸੀਂ ਵੇਖ ਹੀ ਰਹੇ ਹੋ। ਤਿੰਨ ਸਾਲ ਤੋਂ ਇਹ ਸਰਕਾਰ ਨੇ ਲਾਰਾ ਲਾਇਆ ਸਾਨੂੰ। ਮੈਂ ਤੇ ਇਹ ਕਹੂੰਗਾ ਪਝੱਤਰ ਸਾਲ ਦੇ ਬਾਅਦ ਜਿਹੜੀ ਸਰਕਾਰ ਆਈ ਆ, ਨਿਕੰਮੀ ਸਰਕਾਰ ਆਈ ਆ, ਫੇਲ ਸਾਬਤ ਹੋਈ ਹੋਈ ਹੈ। ਔਰ ਸਾਡੇ ਨਾਲ ਵਾਅਦਾ ਕੀਤਾ ਸੀ ਨਾ ਪਟਿਆਲੇ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਖੁਦ, ਮੁੱਖ ਮੰਤਰੀ ਪੰਜਾਬ ਨੇ ਪਟਿਆਲੇ ਬੰਦ ਕਮਰਾ ਸਾਡੀ ਮੀਟਿੰਗ ਸੀ ਹੋਈ।
ਵੋਟਾਂ ਤੋਂ ਪਹਿਲਾਂ ਕਿ ਬਾਅਦ ਚ?
ਵੋਟਾਂ ਤੋਂ ਪਹਿਲਾਂ ਦੀ ਗੱਲ ਆ, ਹਾਂ। ਔਰ ਉੱਥੇ ਇਹਨੇ ਇਹ ਸੀ ਕਿਹਾ ਕਿ ਮੈਨੂੰ ਸੱਤਾ 'ਚ ਲੈ ਕੇ ਆਓ, ਸੱਤਾ 'ਚ ਆਉਣ ਦੇ ਸਾਰ ਦੋ ਮਹੀਨੇ ਬਾਅਦ ਤੁਹਾਡੀਆਂ ਦੋ ਜਿਹੜੀਆਂ ਜੈਨੂਅਨ ਮੰਗਾਂ, ਉਹ ਦੋ ਮਹੀਨੇ ਬਾਅਦ ਹੀ ਮੈਂ ਪੂਰੀਆਂ ਦਊਂਗਾ ਕਰ।
ਕਿਹੜੀਆਂ ਮੰਗਾਂ, ਥੋੜਾ ਦੱਸ ਦਿਓ।
ਇੱਕ ਪਿਤਾ ਪੁਰਖੀ ਹੈ, ਦੂਜੀ ਮਾਣ ਭੱਤਾ ਦੁੱਗਣਾ ਕਰਨਾ। ਹਾਂ, ਉਸ ਬਿਲਕੁਲ ਨਹੀਂ, ਬਿਲਕੁਲ ਨਹੀਂ। ਉਸ ਦੇ ਬਾਅਦ ਸਾਡੀਆਂ ਚੰਡੀਗੜ੍ਹ ਦੇ ਵਿੱਚ ਕੈਬਨਿਟ ਮੰਤਰੀਆਂ ਦੇ ਨਾਲ ਮੀਟਿੰਗਾਂ ਹੋਈਆਂ, ਹਰਪਾਲ ਚੀਮੇ ਦੇ ਨਾਲ ਤਿੰਨ ਮੀਟਿੰਗਾਂ ਹੋਈਆਂ, ਚੇਤਨ ਸਿੰਘ ਜੌੜਾ ਮਾਰੇ ਨਾਲ ਇੱਕ ਮੀਟਿੰਗ ਹੋਈ, ਹਰਦੀਪ ਸਿੰਘ ਖੁੱਡੀਆਂ ਮਾਲ ਮੰਤਰੀ ਪੰਜਾਬ ਉਹਦੇ ਨਾਲ ਵੀ, ਪਰ ਸਿੱਟਾ ਕੁਝ ਨਹੀਂ ਨਿਕਲਿਆ। ਜਿਉਂ ਜਿਸ ਤਰ੍ਹਾਂ ਹੀ ਗਏ ਉਸ ਤਰ੍ਹਾਂ ਹੀ ਵਾਪਸ ਆ ਗਏ, ਗੋਂਗਲੋਂ ਤੋਂ ਮਿੱਟੀ ਝਾੜਦੇ ਆਏ। ਪਰ ਅੱਜ ਅੱਕ ਕੇ ਨੰਬਰਦਾਰ ਰੋਡ ਤੇ ਆਏ ਆ। ਉਹ ਟ੍ਰੇਲਰ ਸਿਰਫ ਆਪਾਂ ਲੈ ਕੇ ਆਏ ਆ। ਸਤਾਈ ਦੇ ਵਿੱਚ ਵੇਖੋ, ਜੇ ਸਾਡੀ ਆ ਹੁਣ ਵੀ ਮੰਗ ਨਾ ਨਾ ਕੋਈ ਪੂਰੀ ਹੋਈ ਤੇ ਸਤਾਈ ਦੇ ਵਿੱਚ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿਆਂਗੇ ਆਪਾਂ। ਪੂਰੇ ਪੰਜਾਬ ਦੇ ਵਿੱਚ ਹਰ ਪਿੰਡ ਚੋਂ ਹਰ ਵਰਗ ਇਹਨਾਂ ਦਾ ਤੰਗ ਹੋਇਆ। ਤੁਸੀਂ ਰੋਜ਼ ਹੀ ਦੇਖਦੇ, ਕਦੀ ਟੀਚਰਾਂ ਨੂੰ ਮਾਰ ਪੈਂਦੀ ਹੈ, ਕਦੀ ਪਟਵਾਰੀਆਂ ਨੂੰ ਮਾਰ ਪੈਂਦੀ, ਕਦੀ ਆਂਗਣਵਾੜੀਆਂ ਨੂੰ ਮਾਰ ਪੈਂਦੀ ਆ। ਔਰ ਨੰਬਰਦਾਰ ਇੱਕ ਰੀੜ੍ਹ ਦੀ ਹੱਡੀ ਹੈ ਪੂਰੇ ਪੰਜਾਬ ਦੇ ਵਿੱਚ। ਅੱਜ ਤੋਂ ਨਹੀਂ ਆਇਆ ਇਹ, ਗੋਰੇ ਦੇ ਟਾਈਮ ਤੋਂ ਪਹਿਲਾਂ ਦਾ ਸਟਾਰਟ ਹੋਇਆ ਔਰ ਔਰ ਅੱਜ ਇਹਨਾਂ ਨੇ ਉਹਨੂੰ ਬੇਕਾਰ ਕਰਕੇ ਰੱਖ ਦਿੱਤਾ। ਕੋਈ ਵੀ ਮੰਗ ਨਹੀਂ ਪੂਰੀ, ਨੰਬਰਦਾਰ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ ਹਰ ਪਿੰਡ ਦੇ ਵਿੱਚ। ਪਰ ਬਾਰਾਂ ਹਜ਼ਾਰ ਸੱਤ ਸੌ ਜਿਹੜੇ ਪਿੰਡ ਪੰਜਾਬ ਦੇ ਸਾਰੇ ਤੰਗ ਹੋ ਗਏ ਇਹਨਾਂ ਦੇ। ਸੈਂਤੀ ਹਜ਼ਾਰ ਪਲੱਸ ਪੰਜਾਬ ਦੇ ਹੈਗੇ ਆਪਾਂ ਨੰਬਰਦਾਰਾਂ ਦੀ ਗਿਣਤੀ ਹੈ, ਉਹਨਾਂ ਦੇ ਵਿੱਚ ਲੱਖਾਂ ਹੀ ਵੋਟਰ ਹੈ। ਔਰ ਸਤਾਈ 'ਚ ਦੇਖਿਓ ਫਿਰ ਕੀ ਹਾਲ ਕਰਦੇ ਇਹਨਾਂ ਦੇ, ਪਿੰਡ ਵਿੱਚ ਵੜਨ ਨਹੀਂ ਦੇਵਾਂਗੇ ਆਪਾਂ।
ਤੁਸੀਂ ਅੱਜ ਟ੍ਰੇਲਰ ਵਿਖਾ ਰਹੇ ਹੋ ਸਰਕਾਰ ਨੂੰ ਕਿ ਜੇ ਨਹੀਂ ਮੰਨਦੇ ਤੇ ਫਿਰ ਅਸੀਂ ਅਗਲਾ ਸੰਘਰਸ਼ ਕਰਾਂਗੇ।
ਹਾਂ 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 ਜੇ ਇਸ ਟ੍ਰੇਲਰ ਦੇ ਨਾਲ ਸਰਕਾਰ ਸਾਡੀ ਮੰਗ ਮੰਨਦੀ ਹੈ ਤੇ ਠੀਕ ਹੈ, ਆਪਾਂ ਸਹਿਮਤ ਹਾਂ, ਤੇ ਜੇ ਉਹ ਸਰਕਾਰ ਨਹੀਂ ਮੱਕੇ ਮੰਗ ਮੰਨਦੀ, ਫਿਰ ਇਹਨਾਂ ਦਾ ਦੇਖਿਓ ਤੁਸੀਂ ਕੀ ਹੱਲ ਕਰਦੇ ਆਪਾਂ।
ਧੰਨਵਾਦ ਜੀ। ਇਸ ਟਾਈਮ ਉਹ ਤਸਵੀਰ ਦੁਬਾਰਾ ਤੁਹਾਨੂੰ ਦਿਖਾ ਦਿੰਨੇ ਆ। ਲੰਬੜਦਾਰ ਆਏ, ਇੱਕ ਸਤਿਕਾਰ ਤਾਂ ਉਹਦਾ ਹੁੰਦਾ ਵਾ ਜੇ ਆਪਾਂ ਪਿੰਡ ਤੌਰ ਤੇ ਗੱਲ ਕਰਦੇ ਆ ਲੰਬੜਦਾਰ ਸਾਹਿਬ ਦਾ, ਕਿਉਂਕਿ ਉਹਦੇ ਨਾਲ ਸਾਹਿਬ ਲੱਗਦਾ ਵਾ ਤੇ ਜਿਹੜੇ ਜਿਹੜੇ ਵੀ ਉਹਦੇ ਨਾਲ ਲੱਗਦਾ, ਵੈਸੇ ਤੇ ਮੁੱਖ ਮੰਤਰੀ ਸਾਹਿਬ ਵੀ ਕਿਹਾ ਜਾਂਦਾ, ਤਹਿਸੀਲਦਾਰ ਸਾਹਿਬ ਵੀ ਕਿਹਾ ਜਾਂਦਾ, ਪਰ ਅੱਜ ਇੱਥੇ ਕੋਸਿਆ ਜਾ ਰਿਹਾ। ਜੇ ਮੁੱਖ ਮੰਤਰੀ ਸਾਹਿਬ ਦੀ ਗੱਲ ਕਰਦੇ ਆ, ਹੁਣੇ ਤਹਿਸੀਲਾਂ ਦੀ ਗੱਲ ਹੋਈ, ਕੋਰਟ ਕਚਹਿਰੀ ਦੀ ਗੱਲ ਹੋਈ, ਤੇ ਕਹਿੰਦੇ ਕਿ ਇਸ ਟਾਈਮ ਕਰਪਸ਼ਨ ਦੇ ਵਿੱਚ ਵੀ ਬਹੁਤ ਵਾਧਾ ਹੋ ਚੁੱਕਾ ਵਾ। ਕਹਿੰਦੇ ਜੇ ਆਪਾਂ ਲੰਬੜਦਾਰਾਂ ਦੀ ਗੱਲ ਕਰਦੇ ਆ ਤੇ ਲੰਬੜਦਾਰ ਯੂਨੀਅਨ ਬਾਰ-ਬਾਰ ਦੱਸ ਰਹੀ ਹੈ ਕਿ ਕਰਪਸ਼ਨ ਦੇ ਵਿੱਚ ਬੜੇ ਵੱਡੇ ਪੱਧਰ ਦਾ ਵਾਧਾ ਹੋਇਆ ਤੇ ਸਰਕਾਰ ਨੂੰ ਸਾਫ਼ ਤੌਰ ਤੇ ਕਿਹਾ ਗਿਆ ਕਿ ਇਹ ਨਿਕੰਮੀ ਸਰਕਾਰ ਆ। ਸਾਡੇ ਨਾਲ ਵੀਰ ਜੀ ਜੁੜ ਚੁੱਕੇ ਆ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ, ਕੀ ਨਾਮ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਦਾਸ ਗੁਰਦਰਸ਼ਨ ਸਿੰਘ ਨੰਬਰਦਾਰ ਗਲੌਲੀ, ਪੰਜਾਬ ਨੰਬਰਦਾਰ ਯੂਨੀਅਨ ਚੀਫ ਪੈਟਰਨ ਪੰਜਾਬ ਛੇ ਸੌ ਤਰਤਾਲੀ। ਅੱਜ ਜਿਹੜਾ ਸਾਨੂੰ ਇੱਥੇ Tarantaran ਸਾਹਿਬ ਦੇ ਵਿੱਚ ਰੋਸ ਧਰਨਾ ਦੇਣਾ ਪੈ ਰਿਹਾ ਹੈ, ਤਾਂ ਸਾਡੇ ਨੰਬਰਦਾਰ ਯੂਨੀਅਨ ਨੇ ਲਗਾਤਾਰ ਜਿਸ ਤੋਂ ਭਗਵੰਤ ਮਾਨ ਸਰਕਾਰ ਬਣਨੀ ਸੀ, ਤਾਂ ਭਗਵੰਤ ਮਾਨ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਦੇ ਜਦੋਂ ਪ੍ਰਧਾਨ ਹੋਣ ਦੇ ਨਾਤੇ ਸਾਡੇ ਨਾਲ ਮੀਟਿੰਗ ਕੀਤੀ ਸੀ ਨੰਬਰਦਾਰ ਯੂਨੀਅਨ ਦੇ ਨਾਲ, ਸੰਗਰੂਰ ਦੇ ਵਿੱਚ ਬਹੁਤ ਵੱਡੀ ਮੀਟਿੰਗ ਹੋਈ। ਸਾਡੇ ਕਾਰਜਕਾਰਨੀ ਸਰਜੀਤ ਸਿੰਘ ਨਨੇੜਾ ਦਾਸ ਤੇ ਨਾਲ ਪੈਂਤੀ ਮਤਲਬ ਹੋਰ ਨੰਬਰਦਾਰਾਂ ਨਾਲ ਲੈ ਕੇ, ਪੰਤਾਲੀ ਨੰਬਰਦਾਰਾਂ ਨਾਲ ਲੈ ਕੇ ਤੇ ਅਸੀਂ ਇਹਨਾਂ ਨਾਲ ਮੀਟਿੰਗ ਕੀਤੀ ਸੀ। ਤਾਂ ਇਹਨਾਂ ਉਸ ਟਾਈਮ ਕਿਹਾ ਸੀ ਜਿਹੜਾ ਤੁਹਾਡੀ ਪਿਤਾ ਪੁਰਖੀ ਹੈ, ਜਿਹੜੀ ਪਿਤਾ ਪੁਰਖੀ ਉਹਦੇ ਤੇ ਲੱਗਦਾ ਹੀ ਕੁਛ ਨਹੀਂਗਾ ਸਾਡਾ, ਉਹ ਤਾਂ ਇੱਕ ਮਹੀਨੇ ਦੇ ਅੰਦਰ ਅੰਦਰ ਅਸੀਂ ਜਿਹੜਾ ਉਹਦੇ ਤੇ ਹਰਾ ਪੈਨ ਚਲਾਵਾਂਗੇ। ਤੁਹਾਡੀ ਜਿਹੜੀ ਪਿਤਾ ਪੁਰਖੀ ਤੇ ਸਾਡਾ ਲੱਗਦਾ ਕੁਛ ਨਹੀਂ, ਉਹਨੂੰ ਅਸੀਂ ਪਿਤਾ ਪੁਰਖੀ ਮੇਨ ਮੰਗੇ ਤੁਹਾਡੀ ਉਹ ਲਾਗੂ ਕਰ ਦਿਆਂਗੇ। ਜਿਹੜਾ ਹਰਿਆਣੇ ਦੇ ਵਿੱਚ ਤਿੰਨ ਹਜ਼ਾਰ ਰੁਪਈਆ ਮਿਲਦਾ ਸੀ ਪਹਿਲਾਂ, ਤਾਂ ਸਾਡੀ ਅਸੀਂ ਇਹ ਕਿਹਾ ਵੀ ਤਿੰਨ ਹਜ਼ਾਰ ਰੁਪਈਆ ਹਰਿਆਣੇ ਦੀ ਤਰਜ਼ ਦੇ ਉੱਤੇ ਸਾਨੂੰ ਤਿੰਨ ਹਜ਼ਾਰ ਰੁਪਈਆ ਮਿਲਣਾ ਚਾਹੀਦਾ। ਲਗਾਤਾਰ ਸਾਢੇ ਤਿੰਨ ਸਾਲ ਹੋ ਗਏ ਅਸੀਂ ਭਗਵੰਤ ਮਾਨ ਸਿੰਘ ਨਾਲ ਮੀਟਿੰਗ ਕਰ ਚੁੱਕੇ ਹਾਂ। ਇਹਨਾਂ ਦੇ ਜਿਹੜੇ ਚੀਮਾ ਸਾਹਿਬ ਨੇ, ਫਾਈਨਾਂਸ ਮਿਨਿਸਟਰ ਨੇ, ਉਹਦੇ ਨਾਲ ਮੀਟਿੰਗਾਂ ਕਰਦੇ ਹਾਂ। ਤਕਰੀਬਨ ਕੋਈ ਇਹੋ ਜਿਹਾ ਮੰਤਰੀ ਨਹੀਂ ਜਿਹਦੇ ਨਾਲ ਸਾਡੀ ਨੰਬਰਦਾਰਾਂ ਦੀ ਮੀਟਿੰਗ ਨਹੀਂ ਹੋਈ।
ਕੋਈ ਫਾਇਦਾ ਹੋਇਆ ਮੀਟਿੰਗਾਂ ਦਾ?
ਬਿਲਕੁਲ ਲਾਰਿਆਂ ਤੋਂ ਬਗੈਰ ਸਾਨੂੰ ਕੁਝ ਨਹੀਂ ਮਿਲਿਆ। ਲਗਾਤਾਰ ਜਿੰਨੀਆਂ ਵੀ ਜਿਮਨੀ ਚੋਣਾਂ ਹੋਈਆਂ, ਹਰੇਕ ਵਾਰ ਸਾਨੂੰ ਲਾਰਾ ਇਹਨਾਂ ਲਾ ਕੇ ਸਾਡਾ ਜਿਹੜਾ ਧਰਨਾ ਸੀ, ਰੋਸ ਪ੍ਰਦਰਸ਼ਨ ਸੀ, ਇਹਨਾਂ ਪੋਸਟਪੋਨ ਕਰਾ ਦਿੰਦੇ ਰਹੇ। ਪਰ ਅੱਜ ਅਸੀਂ ਇੱਥੇ ਜਿਮਨੀ ਚੋਣ ਦੇ ਵਿੱਚ ਬਿਲਕੁਲ ਨੰਬਰਦਾਰਾਂ ਦਾ ਜਿਹੜਾ ਰੋਸ ਹੈ, ਉਹ ਭਾਰੀ ਰੋਸ ਤੇ ਪਾਇਆ ਜਾ ਰਿਹਾ। ਸਾਡੇ ਨੰਬਰਦਾਰ ਭਾਈਚਾਰਾ ਜਿਹੜਾ ਇਹਨਾਂ ਦੇ ਬਿਲਕੁਲ ਖਿਲਾਫ ਉਤਰੇਗਾ। ਨੰਬਰਦਾਰ ਭਾਈਚਾਰੇ ਨੇ ਜਿਸ ਵਕਤ ਇਹਨਾਂ ਦੀ ਇਲੈਕਸ਼ਨ ਦੇ ਵਿੱਚ ਸਟਾਰਟਿੰਗ ਦੇ ਵਿੱਚ ਅਸੀਂ ਜਲੰਧਰ ਦੇ ਵਿੱਚ ਬਕਾਇਦਾ ਪ੍ਰੈਸ ਕਲੱਬ ਦੇ ਵਿੱਚ ਮੀਟਿੰਗ ਕਰਕੇ ਇਹਨਾਂ ਨੂੰ ਪਝੱਤਰ ਸਾਲ ਦੇ ਵਿੱਚ ਜੋ ਨਹੀਂ ਸੀ ਹੋਇਆ, ਉਹ ਅਸੀਂ ਨੰਬਰਦਾਰਾਂ ਨੇ ਇਹਨਾਂ ਨੂੰ ਸਾਥ ਦਿੱਤਾ। ਅਗਲੀਆਂ ਸਰਕਾਰਾਂ ਨੇ ਤਾਂ ਫਿਰ ਵੀ ਸਾਡਾ ਮਾਣ ਭੱਤਾ ਕੁਝ ਨਾ ਕੁਝ ਦਿੰਦੇ ਰਹੇ ਸਾਨੂੰ, ਪਰ ਇਹਨਾਂ ਹੀ ਸਰਕਾਰ ਨੇ ਲਾਰਿਆਂ ਤੋਂ ਬਗੈਰ ਸਾਨੂੰ ਕੁਝ ਨਹੀਂ ਦਿੱਤਾ। ਜੇ ਨੰਬਰਦਾਰ ਭਾਈਚਾਰਾ ਬਾਨਵੇਂ ਜਿਤਾਉਣਾ ਜਾਣਦਾ ਹੈ, ਤਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਇਸ ਜਿਮਨੀ ਚੋਣ ਦੇ ਵਿੱਚ ਵੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਨੰਬਰਦਾਰ ਭਾਈਚਾਰੇ ਨਾਲ ਪੂਰਾ ਵਿਰੋਧ ਕਰੇਗਾ। ਔਰ ਇਹਨਾਂ ਨੂੰ ਦਿਖਾ ਦਿਆਂਗੇ ਨੰਬਰਦਾਰ ਜ- ਭਾਈਚਾਰੇ ਦੀ ਜਿਹੜੀ ਵੋਟ ਹੈ, ਉਹ ਕਿੱਡੀ ਵੱਡੀ ਵੋਟ ਬੈਂਕ ਹੈ, ਕਿਉਂਕਿ ਜਿਹੜੇ ਨੰਬਰਦਾਰ ਨੇ ਨਿਰਸਵਾਰਥ ਲੋਕਾਂ ਦੇ ਕੰਮ ਕਰਦੇ ਨੇ। ਬਹੁਤ ਵੱਡਾ ਵੋਟ ਬੈਂਕ ਹੈ ਜਿਹੜਾ ਨੰਬਰਦਾਰਾਂ ਦਾ। ਇਹਨਾਂ ਨੰਬਰਦਾਰਾਂ ਨੂੰ ਬਿਲਕੁਲ ਕੰਡ ਕਰਕੇ ਬਹਿ ਗਈ ਹੈ ਸਰਕਾਰ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਬਿਲਕੁਲ ਜਿਹੜਾ ਰੋਸ ਪ੍ਰਦਰਸ਼ਨ ਕਰ ਕਰਕੇ ਪੂਰਾ ਪੰਜਾਬ ਦੇ ਲਾਮ ਬੰਦ ਕਰਕੇ ਇਹਨਾਂ ਦੇ ਖਿਲਾਫ ਭੁਗਤਾਂਗੇ।
ਧੰਨਵਾਦ ਜੀ। ਅਗਲੀ ਰਣਨੀਤੀ ਕੀ ਹੋ ਸਕਦੀ ਹੈ ਜੇ ਅੱਜ ਮੰਨ ਲਓ ਮੰਗ ਤੁਹਾਡੀ ਨਹੀਂ ਮੰਨੀ ਜਾਂਦੀ, ਫਿਰ ਵੀਹ ਸੌ ਸਤਾਈ ਤੱਕ ਜਾਂ ਅੱਜ ਤੋਂ ਬਾਅਦ ਦੀ ਰਣਨੀਤੀ ਕੀ ਹੈ ਤੁਹਾਡੀ?
ਮੈਂ ਸੂਬਾ ਕਾਰਗੁਜ਼ਾਰੀ ਪ੍ਰਧਾਨ ਸਰਜੀਤ ਸਿੰਘ ਜੀ ਨਨੇੜਾ। ਅਸੀਂ ਅੱਜ ਤਰਨਤਾਰਨ ਜਿਮਨੀ ਚੋਣ ਵਿੱਚ ਸਾਰੇ ਪੰਜਾਬ ਕੋਨੇ-ਕੋਨੇ ਤੋਂ ਥੋੜੇ ਥੋੜੇ ਨੰਬਰਦਾਰ, ਜ਼ਿਆਦੇ ਨੰਬਰਦਾਰ ਨਹੀਂ ਲੈ ਕੇ ਆਏ, ਅਸੀਂ ਲੈ ਕੇ ਪਹੁੰਚੇ ਹਾਂ ਇੱਥੇ ਤਰਨਤਾਰਨ 'ਚ। ਜੇ ਸਰਕਾਰ ਸਾਡੀਆਂ ਅੱਜ ਮੰਗਾਂ ਮੰਨ ਲੈਂਦੀ ਹੈ, ਜੋ ਵੀ ਕੋ ਇਹਨਾਂ ਨੇ ਗਰੰਟੀ ਦਿੱਤੀ ਹੋਈ ਸੀ ਤੇਰਾਂ ਨਕਾਤੀ ਪ੍ਰੋਗਰਾਮ 'ਚ, ਸਾਨੂੰ ਕੋਠੀ ਬੁਲਾ ਕੇ ਮਾਨ ਸਾਹਿਬ ਨੇ ਮੀਟਿੰਗ ਕੀਤੀ ਸੀ। ਉਹਨਾਂ ਨੇ ਕਿਹਾ ਸੀ ਵੀ ਦੋ ਮਹੀਨਿਆਂ ਬਾਅਦ ਸਰਕਾਰ ਬਣਨ ਤੋਂ ਬਾਅਦ ਤੁਹਾਡੀਆਂ ਦੋਵੇਂ ਮੰਗਾਂ, ਰਵਾਇਤੀ ਨੰਬਰਦਾਰ ਤੇ ਤਿੰਨ ਹਜ਼ਾਰ ਰੁਪਇਆ ਰਹਿਣ, ਉਹ ਤੁਹਾਨੂੰ ਦਿੱਤਾ ਜਾਊਗਾ। ਅਸੀਂ ਉਸ ਤੋਂ ਬਾਅਦ ਵੋਟਾਂ ਪਵਾਈਆਂ, ਸਾਰਾ ਕੁਝ ਕੀਤਾ ਇਹਨਾਂ ਨੂੰ। ਤਕਰੀਬਨ ਸਾਡੇ ਚੌਂਤੀ ਪੈਂਤੀ ਹਜ਼ਾਰ ਨੰਬਰਦਾਰ ਹੈ। ਉਸ ਤੋਂ ਬਾਅਦ ਪੰਦਰਾਂ ਲੱਖ ਕੇ ਕਰੀਬ ਸਾਡੀ ਵੋਟ ਹੈ, ਜਿਹੜੀ ਮੈਂ ਆ ਕੇ ਉਸ ਟਾਈਮ 'ਚ ਜਲੰਧਰ ਪ੍ਰੈਸ ਕਲੱਬ 'ਚ ਦੂਜੀਆਂ ਪਾਰਟੀਆਂ ਦਾ ਉਸ ਸਮੇਂ 'ਚ ਬਾਈਕਾਟ ਕੀਤਾ ਤੇ ਇਹਨਾਂ ਨੂੰ ਵੋਟਾਂ ਪਵਾਈਆਂ। ਵੋਟਾਂ ਪਵਾਉਣ ਦੇ ਬਾਅਦ ਇਹਨਾਂ ਨੇ ਮੁੜ ਕੇ ਉਦੋਂ ਬਾਅਦ ਜਮਾਨ ਸਾਹਿਬ ਨੇ ਵੀ ਦੋ ਤਿੰਨ ਮੀਟਿੰਗਾਂ ਸਾਡੇ ਨਾਲ ਕੀਤੀਆਂ, ਉਹ ਵੀ ਇਹੀ ਲਾਰੇ ਲਾਉਂਦੇ ਰਹੇ। ਉਸ ਤੋਂ ਬਾਅਦ ਚੀਮਾ ਸਾਹਿਬ ਖਜ਼ਾਨਾ ਮੰਤਰੀ, ਉਹਨਾਂ ਨੇ ਵੀ ਮੀਟਿੰਗਾਂ ਸੱਤ ਅੱਠ ਕੀਤੀਆਂ ਤੇ ਕੁਲਦੀਪ ਸਿੰਘ ਧਾਲੀਵਾਲ, ਕੋਈ ਵੀ ਕੈਬਨਿਟ ਦਾ ਮੰਤਰੀ ਨਹੀਂ ਹੋਣਾ ਜਿਹਦੇ ਨਾਲ ਸਾਡੀ ਮੀਟਿੰਗ, ਪਰ ਸਾਨੂੰ ਲਾਰੇ ਹੀ ਮਿਲਦੇ ਰਹੇ। ਆ ਅੰਤ ਨੂੰ ਸਾਨੂੰ ਨੰਬਰਦਾਰ ਜਿੰਨੇ ਹੈ ਸਾਰੇ ਇਸੇ ਗੱਲ 'ਚ ਉਹਨਾਂ ਨੇ ਸਾਰਾ ਵਾਰ-ਵਾਰ ਕਹਿੰਦੇ ਰਹੇ ਵੀ ਸਾਨੂੰ ਸਰਕਾਰ ਕਿਉਂ ਨਹੀਂ ਦਿੰਦੀ, ਅਸੀਂ ਵੋਟਾਂ ਪਾਈਆਂ ਇਹਨਾਂ ਨੂੰ। ਪਰ ਉਹ ਅੰਤ ਨੂੰ ਸਾਨੂੰ ਆਹ ਰੈਲੀ ਹੈ ਜਿਹੜੀ ਜਿਮਨੀ ਚੋਣ 'ਚ ਕਰਨੀ ਪਈ। ਜੇ ਸਰਕਾਰ ਸਾਡੀਆਂ ਮੰਗਾਂ ਮੰਨਦੀ ਹੈ, ਲਾਗੂ ਕਰ ਦਿੰਦੀ ਹੈ, ਤਾਂ ਉਹਦੇ ਬਾਰੇ 'ਚ ਨਹੀਂ, ਫਿਰ ਉਸ ਤੋਂ ਬਾਅਦ ਅਸੀਂ ਪੰਜਾਬ ਪਾਰਟੀ ਦੀ ਬੈਠ ਕੇ ਸਲਾਹ ਕਰਕੇ, ਮੀਟਿੰਗ ਕਰਕੇ ਜੋ ਅੱਗੇ ਦਾ ਫੈਸਲਾ ਫਿਰ ਅਸੀਂ ਪੂਰਾ ਉਲੀਕਾਂਗੇ। ਉਸ ਤੋਂ ਬਾਅਦ ਸਾਡੇ ਕੋਲੋਂ ਰੁਕਿਆ ਨੰਬਰਦਾਰ ਸਾਨੂੰ ਰੋਕਣ ਨਹੀਂ ਦੇ ਰਹੇ, ਕਿਉਂਕਿ ਵਾਅਦਾ ਕੀਤਾ ਹੋਇਆ ਪੂਰਾ ਨਹੀਂ ਚੜਿਆ ਅਜੇ ਤੱਕ।
ਧੰਨਵਾਦ ਜੀ।
ਕਹਿੰਦੇ ਕਿ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਨਾਲ ਵੋਟਾਂ ਤੋਂ ਪਹਿਲਾਂ ਮੀਟਿੰਗ ਹੋਈ ਸੀ, ਉਹਨਾਂ ਨੇ ਸਾਨੂੰ ਲਾਰਾ ਵੀ ਲਾਇਆ ਸੀ, ਵੋਟਾਂ ਵੀ ਪਵਾਈਆਂ ਗਈਆਂ। ਉਸ ਤੋਂ ਬਾਅਦ ਦੇ ਵਿੱਚ ਜੇ ਮੰਤਰੀਆਂ ਦੀ ਗੱਲ ਕਰਦੇ ਤਾਂ ਹਰ ਇੱਕ ਮੰਤਰੀ ਨਾਲ ਸਾਡੀ ਮੀਟਿੰਗ ਹੋਈ ਆ, ਪਰ ਨੰਬਰਦਾਰ ਯੂਨੀਅਨ ਦੀ ਕੋਈ ਵੀ ਮੰਗ ਪੂਰੀ ਨਹੀਂ ਹੋਈ। ਦੋ ਮੰਗਾਂ ਸੀ, ਜਿਹੜੀਆਂ ਦੋਵੇਂ ਮੰਗਾਂ ਜੇ ਤੇ ਨਹੀਂ ਮੰਨੀਆਂ ਗਈਆਂ ਸਾਡੀਆਂ, ਤੇ ਇਹ ਜਿਹੜਾ ਅੰਦੋਲਨ ਹੈ ਹੋਰ ਭਖੂਗਾ ਤੇ ਵੀਹ ਸੌ ਸਤਾਈ ਤੱਕ ਇਹ ਲਗਾਤਾਰ ਇਸੇ ਤਰ੍ਹਾਂ ਚੱਲੂਗਾ। ਨੰਬਰਦਾਰ ਯੂਨੀਅਨ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਨੰਬਰਦਾਰ ਯੂਨੀਅਨ ਵੱਲੋਂ Tarantaran ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ। ਹਰਮੀਤ ਸਿੰਘ ਸੰਧੂ ਦਾ ਘਰ ਘਰ ਦੇ ਘਿਰਾਓ ਦੀ ਵੀ ਗੱਲ ਕੀਤੀ ਆ। ਅਸੀਂ ਕਹਿੰਦੇ ਥੋੜੀ ਦੇਰ ਤੱਕ ਹਰਮੀਤ ਸਿੰਘ ਸੰਧੂ ਦੇ ਘਰ ਦਾ ਘਿਰਾਓ ਕਰਾਂਗੇ। ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਵੀਹ ਸੌ ਸਤਾਈ ਤੱਕ ਇਹ ਲਗਾਤਾਰ ਸੰਘਰਸ਼ ਤਾਂ ਕਰਾਂਗੇ। ਤੇ ਜੇ ਕਹਿੰਦੇ ਅਸੀਂ ਜਿਤਾਉਣਾ ਜਾਣਦੇ ਆ, ਲੰਬੜਦਾਰ ਯੂਨੀਅਨ ਦੇ ਪ੍ਰਧਾਨ ਵੀ ਸੀ, ਬਾਕੀ ਵੀਰ ਵੀ ਜਿਹਨਾਂ ਨੇ ਗੱਲ ਕੀਤੀ, ਕਹਿੰਦੇ ਜੇ ਸਰਕਾਰ ਅਸੀਂ ਜਿਤਾਉਣਾ ਜਾਣਦੇ ਆ ਤੇ ਫਿਰ ਅਸੀਂ ਹਰਾਉਣਾ ਵੀ ਜਾਣਦੇ ਆ, ਤੇ ਉਹਦੇ ਕਿ ਪ੍ਰਾਣ ਅਸੀਂ ਇੱਥੋਂ ਹੀ ਲੈ ਲੈਣਾ, ਕਿ ਅਗਲੀ ਰੂਪਰੇਖਾ ਕੀ ਹੋ ਸਕਦੀ ਆ। ਅੱਜ ਹਰਮੀਤ ਸਿੰਘ ਸੰਧੂ ਦਾ ਘਿਰਾਓ ਆ, ਕਹਿੰਦੇ ਕਿ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਫਿਰ ਵੀਹ ਸੌ ਸਤਾਈ ਦੀ ਰਣਨੀਤੀ ਸਾਡੀ ਇਹ ਹੋਊਗੀ ਕਿ ਜੇ ਅਸੀਂ ਹਰਾਉਣਾ ਜਾਣਦੇ ਆ, ਜੇ ਅਸੀਂ ਮਾਫ ਕਰਨਾ ਜਿਤਾਉਣਾ ਜਾਣਦੇ ਆ, ਤੇ ਫਿਰ ਅਸੀਂ ਹਰਾਉਣਾ ਵੀ ਜਾਣਦੇ ਆ।